ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੰਡੀਗੜ੍ਹ ਵਰਕਸ਼ਾਪ ਸਟਾਫ ਭਰਤੀ 2024 ਸਿਲੇਬਸ ਤੇ ਪੈਟਰਨ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਚੰਡੀਗੜ੍ਹ ਪ੍ਰਸ਼ਾਸਨ ਦੁਆਰਾ ਇਸ਼ਤਿਹਾਰ ਨੰਬਰ 113 23 2024 ਰਾਹੀਂ 12 ਜੂਨ 2024 ਨੂੰ ਜਾਰੀ ਹੋਏ ਨੋਟਿਸ ਮੁਤਾਬਿਕ ਚੰਡੀਗੜ੍ਹ ਟਰਾਂਸਪੋਰਟ ਅੰਡਰਟੇਕਿੰਗ CTU ਵਿਭਾਗ ਵਿੱਚ ਵਰਕਸ਼ਾਪ ਸਟਾਫ ਦੀ ਸਿੱਧੀ ਭਰਤੀ ਲਈ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ, ਜਿਸ ਵਿੱਚ ਕੁੱਲ 68 ਯੋਗ ਉਮੀਦਵਾਰਾਂ ਦੀਆਂ ਖਾਲੀ ਅਸਾਮੀਆਂ ਦੀ ਭਰਤੀ ਕੀਤੀ ਜਾਣੀ ਹੈ। ਇਸ ਮੰਤਵ ਲਈ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਵਰਕਸ਼ਾਪ ਦੀ ਭਰਤੀ ਲਈ ਆਨਲਾਈਨ ਅਰਜ਼ੀਆਂ ਦੀ ਮੰਗ ਦੀ ਸ਼ੁਰੂਆਤੀ ਮਿਤੀ 15 ਜੂਨ 2024 ਅਤੇ ਅੰਤਿਮ ਮਿਤੀ 14 ਜੁਲਾਈ 2024 ਨਿਰਧਾਰਤ ਕੀਤੀ ਗਈ ਹੈ। ਚਲੋ ਜੀ, ਗੱਲਬਾਤ ਕਰਦੇ ਹਾਂ ਵਰਕਸ਼ਾਪ ਸਟਾਫ ਦੀਆਂ ਭਰਤੀਆਂ ਸੰਬੰਧਿਤ ਸਿਲੇਬਸ ਅਤੇ ਪ੍ਰੀਖਿਆ ਪੈਟਰਨ ਬਾਰੇ ਅਤੇ ਕਿਸ ਵਿਸ਼ੇ ਵਿੱਚੋਂ ਕਿੰਨੇ ਨੰਬਰਾਂ ਦੇ ਪ੍ਰਸ਼ਨ ਪੁੱਛੇ ਜਾਣਗੇ ਤੇ ਕਿਹੜੇ ਵਿਸ਼ੇ ਦੀ ਵੇਟੇਜ ਜ਼ਿਆਦਾ ਰਹਿ ਸਕਦੀ ਹੈ। ਇਹ ਪੇਪਰ 2 ਘੰਟੇ ਦੀ ਮਿਆਦ ਦੇ ਦੋ ਭਾਗ ਹੋਣਗੇ ਤੇ 100 ਬਹੁਤ ਚੋਣਵੇਂ ਕੁਐਸਚਨ ਹੋਣਗੇ, ਜਿਸ ਵਿੱਚ ਸਭ ਤੋਂ ਪਹਿਲਾਂ ਪ੍ਰੀਖਿਆ ਪੈਟਰਨ ਦੀ ਗੱਲ ਕਰੀਏ, numerical ability 20 question, English up to 10th standard 10 question, general knowledge 10 question ਤੇ ਐਲੀਮੈਂਟਰੀ ਕੰਪਿਊਟਰ ਨੌਲੇਜ 10 ਕੁਐਸਚਨ, ਮਤਲਬ ਬੇਸਿਕ ਨੌਲੇਜ ਚਾਹੀਦੀ ਹੈ ਕੰਪਿਊਟਰ ਦੀ। ਤੇ ਪਾਰਟ 2 ਵਿੱਚ ਰਿਸਪੈਕਟਿਵ ਟ੍ਰੇਡ ਕੈਟੇਗਰੀ ਨੌਲੇਜ ਹੋਣੀ ਚਾਹੀਦੀ ਹੈ। ਜਿਸ ਵੀ ਟ੍ਰੇਡ ਵਿੱਚ ਤੁਸੀਂ ਇਲੈਕਟ੍ਰੀਸ਼ਨ, ਫਿਟਰ, ਵੈਲਡਰ, ਪਲੰਬਰ, ਜਿਸ ਵੀ ਕੈਟੇਗਰੀ ਜਾਂ ਟ੍ਰੇਡ ਵਿੱਚ ਤੁਸੀਂ ਜਾਣਾ ਚਾਹੋਗੇ ਤੇ ਉਸ ਦੀ ਤੁਹਾਨੂੰ ਨੌਲੇਜ ਹੋਣੀ ਚਾਹੀਦੀ ਆ। ਉਹ 50 ਕੁਐਸਚਨ ਉਸ ਵਿੱਚੋਂ ਪੁੱਛੇ ਜਾਣਗੇ। ਤੇ ਪ੍ਰੀਖਿਆ ਕੇਂਦਰਾਂ ਦੀ ਗੱਲ ਕਰੀਏ, ਪ੍ਰੀਖਿਆ ਕੇਂਦਰ ਪੰਚਕੂਲਾ ਵਿੱਚ ਵੀ ਆਯੋਜਿਤ ਕੀਤਾ ਜਾ ਸਕਦਾ ਹੈ ਤੇ ਚੰਡੀਗੜ੍ਹ ਵਿੱਚ ਵੀ ਤੁਹਾਡਾ ਪੇਪਰ ਹੋ ਸਕਦਾ, ਇਹਨਾਂ ਦੋਵਾਂ ਜਗ੍ਹਾਵਾਂ ਵਿੱਚੋਂ ਇੱਕ। ਹਾਂਜੀ, ਉਸ ਤੋਂ ਬਾਅਦ ਗੱਲ ਕਰੀਏ ਤਾਂ ਇਹ ਗਰੁੱਪ ਸੀ ਦੀ ਭਰਤੀ ਵਿੱਚ ਇਹ ਕਾਊਂਟ ਕੀਤੀ ਜਾਵੇਗੀ ਤੇ ਇਸ ਵਿੱਚ ਤੁਹਾਨੂੰ 20,000 ਰੁਪਇਆ ਬੇਸਿਕ ਸੈਲਰੀ ਦਿੱਤੀ ਜਾਵੇਗੀ। ਬਹੁਤ ਹੀ ਵਧੀਆ ਸੈਲਰੀ ਪੈਕੇਜ ਮਿਲੇਗਾ ਸਟੂਡੈਂਟਸ ਨੂੰ। ਤੇ ਹਾਂਜੀ, ਸਿਲੇਬਸ ਤੇ ਪ੍ਰੀਖਿਆ ਪੈਟਰਨ ਬਾਰੇ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ। ਚੰਡੀਗੜ੍ਹ ਟਰਾਂਸਪੋਰਟ ਅੰਡਰਟੇਕਿੰਗ CU Chandigarh board ਵੱਲੋਂ ਇਹ ਭਰਤੀ ਕੀਤੀ ਜਾਣੀ ਹੈ। ਬਹੁਤ ਬਹੁਤ ਧੰਨਵਾਦ। ਜੋ ਵੀ ਸਟੂਡੈਂਟ ਇਸ ਪ੍ਰੀਖਿਆ ਦੀ ਪ੍ਰੀਖਿਆ ਦੇਣਾ ਚਾਹੁੰਦੇ ਹਨ ਤੇ ਉਹ ਜ਼ਰੂਰ ਤਿਆਰੀ ਕਰ ਲੈਣ।